ਅਕਾਲ। ਆਪਾਂ ਅੱਜ Homemade Masala ਬਣਾਉਂਦੇ ਘਰ ਵਿੱਚ ਹੀ। ਮੈਂ ਦੱਸਦੀ ਤੁਹਾਨੂੰ, ਵੱਡਾ ਸਾਬਤ ਧਨੀਆ ਤੇ ਦਾਲਚੀਨੀ, ਸਿਨਾਮੋਨ ਲੱਕੜ ਜਿਹਨੂੰ ਬੋਲਦੇ ਆ, ਸਟਾਰ ਫਲਾਵਰ, ਲੌਂਗ, ਛੋਟੀਆਂ ਇਲਾਇਚੀਆਂ, ਹਰੀਆਂ ਇਲਾਇਚੀਆਂ ਮੀਨਜ਼ ਵੱਡੀਆਂ ਇਲਾਇਚੀਆਂ, ਕਾਲੀ ਮਿਰਚ ਤੇ ਜੀਰਾ, ਸੌਂਫ, ਲੌਂਗ, ਬਾਇਓਲੀਫ ਪੱਤਾ, ਮੇਥੀ ਦਾਣਾ ਤੇ ਸੁੱਕੀਆਂ ਲਾਲ ਮਿਰਚਾਂ। ਇਹਨਾਂ ਸਾਰਿਆਂ ਨੂੰ ਆਪਾਂ ਹੁਣ ਆਪਾਂ ਰੋਸਟਡ ਕਰਦੇ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਕੇ ਦਰਦਰਾ ਦਰਦਰਾ ਮਸਾਲਾ ਬਣਾ ਕੇ ਤਿਆਰ ਕਰਾਂਗੇ। ਮਿਲਦੇ ਹਾਂ ਅਗਲੇ ਬਲੌਗ ਵਿੱਚ।
ਹਾਂਜੀ, ਹੁਣ ਆਪਾਂ ਇਹਨੂੰ ਸਾਰੇ ਮਸਾਲੇ ਨੂੰ ਮਿਕਸ ਕਰਕੇ ਰੋਸਟਡ ਕਰਦੇ। ਚਿਰੜ ਚਿਰੜ ਦੀ ਆਵਾਜ਼ ਆ ਜਾਂਦੀ ਨਾ, ਪਟਕ ਪਟਕ ਦੀ ਜਦੋਂ। ਇਹਨੂੰ ਬਸ ਪੰਜ ਚਾਰ ਪੰਜ ਮਿੰਟ ਆਪਾਂ ਇਹਨੂੰ ਰੋਸਟਡ ਕਰਾਂਗੇ, ਫਿਰ ਟਿਕ ਟਿਕ ਦੀ ਆਵਾਜ਼ ਆਉਂਦੀ ਨਾ ਜਦੋਂ, ਫਿਰ ਆਪਾਂ ਇਹਨੂੰ ਬੰਦ ਕਰ ਦਾਂਗੇ। ਫਿਰ ਆਪਾਂ ਇਹਨੂੰ ਥੋੜ੍ਹਾ ਟਾਈਮ ਠੰਡਾ ਹੋਣ ਲਈ ਰੱਖ ਦੇਵਾਂਗੇ, ਠੀਕ ਹੈ।
ਹਾਂਜੀ, ਆਪਾਂ ਇਹ ਫਾਈਨਲੀ ਤਿਆਰ ਕਰ ਲਿਆ, ਠੀਕ ਹੈ। ਮੈਂ ਦਰਦਰਾ ਜਿਹਾ ਬਣਾਇਆ, ਮੈਂ ਜ਼ਿਆਦਾ ਨਾ ਪਾਊਡਰ ਨਹੀਂ ਬਣਾਇਆ because ਕਿਉਂਕਿ ਅਸੀਂ ਨਾ ਦਰਦਰਾ ਜਿਹਾ ਲਾਈਕ ਕਰਦੇ। ਇਹ ਸਮੋਸਿਆਂ ਵਿੱਚ, ਪਕੌੜਿਆਂ ਵਿੱਚ, ਕਿਸੇ ਵੀ ਕਾਰੀ ਵਿੱਚ ਵੀ ਪਾ ਸਕਦੇ ਨਾ। ਅਗਰ ਜੇ ਕਿਸੇ ਕਾਰੀ ਬਣਾਉਣੀ ਹੋਵੇ, ਜਿਵੇਂ ਆਪਾਂ ਪਿਆਜ਼ ਵਗੈਰਾ ਫਰਾਈ ਕਰਦੇ ਹਾਂ, ਆਪਾਂ ਉਹਦੇ ਵਿੱਚ ਪਾ ਕੇ ਦੁਬਾਰਾ ਫਿਰ ਆਪਾਂ ਗ੍ਰਾਈਂਡ ਕਰ ਕਰ ਦਿੰਦੇ। Okay, thank you so much. ਮਿਲਦੇ ਹਾਂ।